ਪੰਜਾਬ ਦੇ ਤੇਰਾਂ ਸੌ ਦੇ ਕਰੀਬ ਪਿੰਡ ਹੜ੍ਹਾਂ ਦੀ ਮਾਰ ਹੇਠ ਨੇ। ਪੀੜਿਤ ਲੋਕ ਬੇਹੱਦ ਹੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਅੱਜ ਅਸੀਂ ਇਸ ਸੈਗਮੈਂਟ 'ਚ ਗੱਲ ਕਰਾਂਗੇ ਮਦਦਗਾਰਾਂ ਦੀ, ਪੰਜਾਬੀ ਸੈਲੀਬ੍ਰਿਟੀਜ਼ ਦੀ, ਪੰਜਾਬੀ ਸਿੰਗਰਸ ਦੀ, ਜੋ ਕਿ ਮਦਦ ਲਈ ਅੱਗੇ ਆਏ ਨੇ। ਇਸ ਔਖੀ ਘੜੀ 'ਚ ਉਹਨਾਂ ਨੇ ਪੰਜਾਬ ਦਾ ਹੱਥ ਫੜਿਆ ਹੈ ਤਾਂ ਜੋ ਇਸ ਔਖੀ ਘੜੀ 'ਚੋਂ ਪੰਜਾਬ ਨੂੰ ਬਾਹਰ ਕੱਢਿਆ ਜਾ ਸਕੇ। ਅਜਿਹੇ ਵਿਚਾਲੇ ਪੰਜਾਬੀ ਕਲਾਕਾਰ ਮਦਦ ਲਈ ਅੱਗੇ ਆਏ ਨੇ। ਗੱਲ ਕਰਾਂਗੇ ਦਿਲਜੀਤ ਦੋਸਾਂਝ ਦੀ। ਦਿਲਜੀਤ ਦੋਸਾਂਝ ਨੇ ਤਕਰੀਬਨ ਦਸ ਪਿੰਡ ਅਡਾਪਟ ਕਰਨ ਦਾ ਐਲਾਨ ਕੀਤਾ ਹੈ। ਦਿਲਜੀਤ ਦੀ ਸਾਂਝ ਫਾਊਂਡੇਸ਼ਨ ਪਿੰਡ ਗੋਦ ਲੈਣ ਜਾ ਰਹੀ ਹੈ ਤੇ ਗੁਰਦਾਸਪੁਰ ਤੋਂ ਅੰਮ੍ਰਿਤਸਰ ਦੇ ਦਸ ਪ੍ਰਭਾਵਿਤ ਪਿੰਡਾਂ ਨੂੰ ਹਰ ਮਦਦ ਦੇਣ ਦਾ ਐਲਾਨ ਕੀਤਾ ਗਿਆ ਹੈ ਦਿਲਜੀਤ ਦੋਸਾਂਝ ਦੀ ਟੀਮ ਦੇ ਵੱਲੋਂ। ਦਿਲਜੀਤ ਦੋਸਾਂਝ ਦੇ ਵੱਲੋਂ ਹੜ੍ਹਾਂ 'ਚ ਪਹੁੰਚੀ ਦਿਲਜੀਤ ਦੋਸਾਂਝ ਦੀ ਟੀਮ ਦੀਆਂ ਇਹ ਤਸਵੀਰਾਂ ਵੀ ਨੇ। ਦਿਲਜੀਤ ਦੋਸਾਂਝ ਨੇ ਖੁਦ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝੀਆਂ ਕੀਤੀਆਂ ਨੇ। ਪਿੰਡਾਂ 'ਚ ਪੀੜਤਾਂ ਦੀ ਮਦਦ ਲਈ ਸਾਂਝ ਫਾਊਂਡੇਸ਼ਨ ਪਹੁੰਚੀ ਹੈ। ਪੀੜਤਾਂ ਦੀ ਮਦਦ ਕਰਦੀ ਦਿਖੀ ਹੈ ਮੈਨੇਜਰ ਸੋਨਾਲੀ ਸਿੰਘ, ਜੋ ਕਿ ਦਿਲਜੀਤ ਦੋਸਾਂਝ ਦੇ ਮੈਨਾਰੀ ਨੇ। ਟੀਮ ਦੇ ਵੱਲੋਂ ਪੀੜਤ ਤੱਕ ਸਮੱਗਰੀ ਜੋ ਹੈ, ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਅਦਾਕਾਰ ਸੋਨੂ ਸੂਦ ਨੇ ਵੀ ਪੰਜਾਬ 'ਚ ਬਣੇ ਹੜ੍ਹ ਦੇ ਹਾਲਾਤਾਂ ਤੇ ਚਿੰਤਾ ਜਤਾਈ ਤੇ ਸਭ ਨੂੰ ਵੱਧ ਚੜ੍ਹ ਕੇ ਪੰਜਾਬ ਦੇ ਭਲੇ ਲਈ ਯੋਗਦਾਨ ਪਾਉਣ ਦੀ ਅਪੀਲ ਕੀਤੀ ਹੈ। ਸੋਨੂ ਸੂਦ ਨੇ ਕਿਹਾ ਹੈ ਕਿ ਉਹ ਹਰ ਮਦਦ ਲਈ ਪੰਜਾਬੀਆਂ ਦੇ ਨਾਲ ਡਟ ਕੇ ਖੜੇ ਨੇ, ਕਿਸੇ ਵੀ ਤਰ੍ਹਾਂ ਦੀ ਮਦਦ ਲਈ ਉਹਨਾਂ ਨੂੰ ਸੂਚਿਤ ਕੀਤਾ ਜਾਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹ ਕਹਿਣਾ ਚਾਹਾਂਗਾ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਹੜ੍ਹ ਆਏ ਨੇ ਔਰ ਬਹੁਤ ਸਾਰੀਆਂ ਜਾਨਾਂ ਗਈਆਂ ਨੇ, ਪਸ਼ੂ ਜਿਹੜੇ ਨੇ ਰੁਲ ਗਏ ਨੇ। ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ ਇੱਧਰ ਸਾਈਡ ਤੇ ਬਹੁਤ ਜ਼ਿਆਦਾ ਜਿਹੜੇ ਇਲਾਕੇ ਨੇ ਇਫੈਕਟਡ ਨੇ। ਸਾਨੂੰ ਸਾਰਿਆਂ ਨੂੰ ਮਿਲ ਕੇ ਵਾਪਸ ਪੰਜਾਬ ਨੂੰ ਖੜਾ ਕਰਨਾ ਹੈ। ਜੋ ਵੀ ਤੁਹਾਡੇ ਤੋਂ ਹੋ ਸਕਦਾ, ਜਿਹੜੇ ਵੀ ਤੁਹਾਡੇ ਪਿੰਡਾਂ ਦੇ ਵਿੱਚ ਜੋ ਵੀ ਮਦਦ ਮਿਲ ਸਕਦੀ, ਪਲੀਜ਼ ਕਰੋ। ਮੈਂ ਵੀ ਬਹੁਤ ਸਾਰੇ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕਰ ਰਿਹਾ। ਮੇਰੀ ਸਿਸਟਰ ਮਾਲਵਿਕਾ ਮੋਗੇ ਦੇ ਵਿੱਚ, ਉਹ ਵੀ ਬਹੁਤ ਸਾਰੇ ਲੋਕਾਂ ਨਾਲ ਜੁੜ ਚੁੱਕੀ ਹੈ ਆਲਰੇਡੀ। ਤੇ ਤੁਹਾਨੂੰ ਜੋ ਵੀ ਚੀਜ਼ ਚਾਹੀਦੀ ਹੈ, ਪਲੀਜ਼ ਸ਼ੇਅਰ ਕਰੋ। ਕੋਈ ਮੱਛਰਦਾਨੀਆਂ ਹੋਣ, ਪਸ਼ੂਆਂ ਲਈ ਤੂੜੀ ਹੋਵੇ, ਜੋ ਵੀ ਹੋਵੇ, ਖਾਣਾ, ਰਾਸ਼ਨ, ਜਿਹੜੇ ਜ਼ਿਆਦਾ ਇਫੈਕਟਡ ਪਿੰਡ ਨੇ ਉਹਦੇ ਬਾਰੇ ਜ਼ਰੂਰ ਦੱਸੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਨੂੰ ਮਿਲ ਕੇ, ਰਲ ਮਿਲ ਕੇ ਜਲਦੀ ਵਾਪਸ ਖੜੇ ਕਰੀਏ। ਔਰ ਜੇ ਤੁਸੀਂ ਘਰਾਂ ਦੇ ਵਿੱਚ ਕੋਈ ਵੀ ਤਕਲੀਫ ਹੈ ਤੇ ਪਲੀਜ਼ ਸ਼ੇਅਰ ਕਰੋ। ਜਿਹੜੇ ਪਰਿਵਾਰਾਂ ਨੂੰ, ਜਿਹੜੇ ਲੋਕਾਂ ਨੂੰ ਤਕਲੀਫਾਂ ਨੇ, ਸ਼ੇਅਰ ਕਰੋ ਤਾਂ ਕਿ ਵਾਪਸ ਜਲਦੀ ਪੰਜਾਬ ਜਿਹੜਾ ਹੈ ਵਾਪਸ ਉੱਦਾਂ ਹੀ ਹਰਾ ਭਰਾ ਹੋ ਸਕੇ।
ਸਿੰਗਰ ਕਰਨ ਔਜਲਾ ਨੇ ਵੀ ਤਬਾਹੀ 'ਚ ਮਦਦ ਦੇ ਹੱਥ ਅੱਗੇ ਵਧਾਏ ਨੇ, ਮਦਦ ਪਹੁੰਚਾਈ ਹੈ। ਕਰਨ ਔਜਲਾ ਨੇ ਕਿਹਾ ਕਿ ਮੈਂ ਤੇ ਮੇਰੀ ਟੀਮ ਪੰਜਾਬ ਲਈ ਡਟ ਕੇ ਖੜੇ ਹਾਂ। ਪੀੜਤ ਪਰਿਵਾਰਾਂ ਲਈ ਮੈਸੇਜੇਸ ਮੈਨੂੰ ਭੇਜੇ ਜਾਣ, ਪਾਣੀ ਉਤਰਨ ਤੋਂ ਬਾਅਦ ਵੀ ਮੈਂ ਹਰ ਤਰ੍ਹਾਂ ਦੀ ਸੰਭਵ ਮਦਦ ਕਰਨ ਤਿਆਰ ਹਾਂ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਮੈਂ ਪੰਜਾਬ ਦੇ ਵਿੱਚ ਜੋ ਵੀ ਹੋ ਰਿਹਾ ਉਹਦੇ ਰਿਲੇਟਡ ਇੱਕ ਸਟੋਰੀ ਪਾਉਣੀ ਚਾਹੁੰਦਾ ਸੀ ਬੋਲ ਕੇ। ਅਸੀਂ ਆਪਣੇ ਵੱਲੋਂ ਵੀ ਬਹੁਤ ਹੈਲਪ ਕਰ ਰਹੇ ਹਾਂ, ਹੋਰ ਵੀ ਯਾਰ ਭਰਾ ਆਪਣੇ ਵੱਲੋਂ ਬਹੁਤ ਹੈਲਪ ਕਰ ਰਹੇ ਆ, ਚਾਹੇ ਉਹ ਚਾਰੇ ਦੀ ਹੋਵੇ, ਚਾਹੇ ਉਹ ਫੂਡ ਦੀ ਹੋਵੇ, ਚਾਹੇ ਉਹ ਦਵਾਈਆਂ ਦੀ ਹੋਵੇ, ਚਾਹੇ ਉਹ ਕਿਸ਼ਤੀਆਂ ਦੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਹੈਲਪ ਕਰ ਸਕਦੇ ਹੋ, ਤੁਸੀਂ ਜ਼ਰੂਰ ਕਰੋ, ਕਿਉਂਕਿ ਆਹੀ ਟਾਈਮ ਆ। ਮੈਨੂੰ ਜਿੰਨੇ ਚਾਹਣ ਵਾਲੇ ਵੀ ਨੇ, ਮੈਨੂੰ ਜਿੰਨੇ ਨਾ ਚਾਹਣ ਵਾਲੇ ਵੀ ਨੇ, ਇਹ ਟਾਈਮ ਕਿਸੇ ਮਿਊਜ਼ਿਕ ਤੇ ਗੱਲ ਕਰਨ ਦਾ ਨਹੀਂ ਹੈਗਾ, ਇਹ ਟਾਈਮ ਕਾਸੇ ਤੇ ਗੱਲ ਕਰਨ ਦਾ ਨਹੀਂ, ਇਹ ਟਾਈਮ ਪਹੁੰਚਣ ਦਾ ਉਹਨਾਂ ਪਿੰਡਾਂ 'ਚ ਜਿਹੜੇ ਪਿੰਡਾਂ ਨੂੰ ਆਪਣੀ ਲੋੜ ਆ। ਤੇ ਮੈਂ ਵੀ ਤੁਹਾਡੇ ਸਾਰਿਆਂ ਨਾਲ ਇਹੀ ਵਾਅਦਾ ਕਰਨਾ ਚਾਹੁੰਦਾ ਸਕਰੀਨ ਦੇ ਉੱਤੇ ਵੀ ਜਿੰਨੇ ਜੋਗੇ ਹੈਗੇ ਆ, ਮੈਂ ਤੇ ਮੇਰੀ ਟੀਮ ਅਸੀਂ ਪੰਜਾਬ ਲਈ ਖੜੇ ਆ। ਮੈਂ ਆਲਰੇਡੀ ਬਹੁਤ ਕੁਝ ਕਰ ਵੀ ਰਿਹਾ, ਬਹੁਤ ਕੁਝ ਨਹੀਂ, ਮੇਰੇ ਤੋਂ ਜਿੰਨਾ ਹੋ ਰਿਹਾ ਮੈਂ ਉਨਾ ਕੁਝ ਕਰ ਰਿਹਾ, ਮਾਫੀ ਚਾਹੁੰਦਾ।
ਹੜ੍ਹਾਂ ਵਾਲੇ ਇਲਾਕੇ 'ਚ ਜੋ ਸਿੰਗਰ ਨੇ ਰੇਸ਼ਮ ਅਨਮੋਲ, ਉਹ ਵੀ ਉੱਥੇ ਪਹੁੰਚੇ ਨੇ। ਟੀਮ ਦੇ ਨਾਲ ਪੀੜਤਾਂ ਦੀ ਮਦਦ ਲਈ ਪਹੁੰਚੇ ਹੋਏ ਨੇ ਗਾਇਕ ਤੇ ਲੋਕਾਂ ਦੇ ਘਰ ਘਰ ਜਾ ਕੇ ਉਹਨਾਂ ਦੇ ਵੱਲੋਂ ਜੋ ਰਾਹਤ ਸਮੱਗਰੀ ਹੈ ਉਹ ਪਹੁੰਚਾਈ ਜਾ ਰਹੀ।
ਨਾ ਪ੍ਰਸ਼ਾਦਾ
ਸੱਚੀ ਬਾਈ ਯਾਰ ਦਿਲੋਂ ਧੰਨਵਾਦ, ਬੜੀ ਭੁੱਖ ਲੱਗੀ ਸੀ। ਕਿਹੜਾ ਏਰੀਆ ਤੁਹਾਡਾ?
ਸਾਡਾ ਭਾਜੀ ਆ ਉਦੋਂ ਵਾਲੀ ਮੁੱਲੋਂ ਵਾਲੀ ਮੈਂ
ਤੁਸੀਂ ਇਹ ਵੀ ਭਾਜੀ ਵੀ ਨਾਲ ਹੀ ਨੇ?
ਹਾਂਜੀ, ਸਾਰੇ ਇਕੱਠੇ ਹੀ ਆ।
ਯਾਰ ਦਿਲੋਂ ਧੰਨਵਾਦ ਇਹਨਾਂ ਦੇ ਜਿੰਨੇ ਵੀ ਇਹ, ਮੈਂ ਤਾਂ ਯੋਧੇ ਕਹਾਂਗਾ ਇਹਨਾਂ ਨੂੰ। ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਇੱਥੇ ਜਿੰਨੀ ਵੀ ਸਰਵਿਸ ਲੱਗੀ ਹੋਈ ਆ ਇਹ ਰੈਡੀ ਕਰਕੇ ਆਪ ਲੰਗਰ ਤਿਆਰ ਕਰਕੇ ਭਰਾ ਸਾਡੇ ਲੈ ਕੇ ਆ ਰਹੇ ਆ। ਔਰ ਇਕੱਲੇ ਇਹ ਨਹੀਂ, ਲੱਖਾਂ ਹੀ ਯੂਥ ਪੰਜਾਬ ਦਾ ਜਿਹੜਾ ਸੜਕਾਂ ਤੇ ਹੈ, ਸਾਰਿਆਂ ਅੱਗੇ ਮੇਰਾ ਸਿਰ ਝੁਕਦਾ। ਸਾਨੂੰ ਸਾਡੇ ਯੂਥ ਨੂੰ ਪ੍ਰੋਪਾਗੈਂਡਾ ਕਰਕੇ ਭੰਡਿਆ ਜਾਂਦਾ ਵੀ ਇਹ ਨਸ਼ੇੜੀ ਹੈ, ਇਹ ਉੜਦਾ ਪੰਜਾਬ ਹੈ, ਪਰ ਅੱਜ ਪੰਜਾਬ ਦੀਆਂ ਸਾਰੀਆਂ ਸੜਕਾਂ ਤੇ ਇੱਦਾਂ ਦਾ ਯੂਥ ਹੈ ਜਿਹੜਾ ਆਪਣੇ ਪੰਜਾਬ ਨਾਲ, ਆਪਣੇ ਲੋਕਾਂ ਨਾਲ ਖੜਾ ਹੈ। ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। Thank you so much Bhai, thank you.
ਮੈਂ ਕਹਿੰਦਾ ਪੰਜ ਕਿੱਲੇ ਮੈਂ ਵੱਡੀ ਜਵਾਰ ਲਿਆਉਣੀ ਆ, ਤੇ ਮੈਂ ਜਦੋਂ ਤੁਸੀਂ ਤੁਰਨਾ ਮੈਨੂੰ ਉਦੋਂ ਫੋਨ ਕਰਿਓ, ਫਿਰ ਤੁਹਾਨੂੰ ਦੱਸਾਂਗੇ। ਰਾਤੀ ਬੰਦੇ ਲਿਆਏ ਉੱਥੋਂ ਬਰਗਾੜੀ ਪਿੰਡ ਨਹੀਂ।
ਫਸਲ ਦਾ ਹਾਲ ਦੇਖੋ, ਬਿਲਕੁਲ ਇਹ ਰਾਵੀ ਦਾ ਕੰਢਾ ਹੈ, ਪਰਲੇ ਪਾਸੇ ਰਾਵੀ ਹੈ ਤੇ ਅੱਗੇ ਘਣੀਆਂ ਤੇ ਹੋਰ ਕਈ ਪਿੰਡ ਨੇ, ਉਹ ਵਿਚਾਰੇ ਟੁੱਟ ਚੁੱਕੇ ਆ। ਹਜੇ ਆਪਾਂ ਉੱਥੇ ਆਏ ਸੀਗੇ, ਉੱਥੇ ਕੋਈ ਹੈਲਪ ਨਹੀਂ ਪਹੁੰਚੀ ਨਾ, ਹਜੇ ਬੋਟ ਚੱਲ ਰਹੀ ਹੈ ਇੱਥੇ ਔਰ ਸੜਕ ਟੁੱਟੀ ਹੋਈ ਹੈ, ਫਸਲਾਂ ਦਾ ਬੁਰਾ ਹਾਲ ਹੈ, ਡੁੱਬ ਚੁੱਕੀਆਂ ਨੇ। ਰਾਵੀ ਦਾ ਕੰਢਾ ਇਹ ਤੇ ਇੱਥੇ ਆਪਾਂ ਖੜੇ ਹਾਂ। I think ਹਜ਼ਾਰਾਂ ਹੀ ਕਿਸਾਨ ਨੇ ਜਿਨ੍ਹਾਂ ਦੀ ਫਸਲਾਂ ਡੁੱਬ ਚੁੱਕੀਆਂ ਨੇ। ਸਰਕਾਰ ਨੂੰ ਵੀ ਮੈਂ ਰਿਕੁਐਸਟ ਕਰਦਾ, ਰਿਮੋਟ ਏਰੀਏ ਤੇ ਇੱਥੇ ਲਾਈਟ ਵੀ ਨਹੀਂ ਹੈਗੀ, ਪਲੀਜ਼ ਲਾਈਟ the we arrangement ਕੀਤਾ ਜਾਵੇ। ਔਰ ਜਿਨ੍ਹਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ ਇਹਨਾਂ ਲਈ ਵੀ ਆਓ ਆਪਾਂ ਸਾਰੇ ਹੈਲਪ ਕਰੀਏ। ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹ ਵੀ ਫਸਲਾਂ ਦੀ ਗਰਦੌਰੀ ਕਰਕੇ ਕਿਸਾਨਾਂ ਤੱਕ ਮੁਆਵਜ਼ਾ ਪਹੁੰਚਾਵੇ।
ਅੱਜ ਨਾ ਭਾਜੀ ਅਸੀਂ ਨਾ ਭਾਜੀ ਆਪਣਾ ਲਾਈਟ ਨਹੀਂ ਇੱਥੇ ਹੈਗੀ, ਲਾਈਟ ਦੇ ਕਰਕੇ ਨਾ ਆਪਾਂ ਡੱਬੀਆਂ ਲੈ ਕੇ ਆਏ ਆ, ਮੋਮਬੱਤੀਆਂ ਜਿੱਦਾਂ, ਤੇ ਆਪਾਂ ਕੱਲ ਨੂੰ ਮੱਛਰਦਾਨੀਆਂ ਲਿਆਉਣੀਆਂ ਵਾ। ਮੱਛਰ ਦਾ ਬੜਾ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ ਮੱਛਰ ਦੀ।
ਸੂਫੀ ਗਾਇਕ ਕੰਵਰ ਗਰੇਵਾਲ ਨੇ ਪੰਜਾਬ ਦੀ ਪੀੜ ਦਾ ਗੀਤ ਗਾਇਆ ਹੈ, ਬੋਲ ਨੇ ਗਲਤੀ ਮੁਆਫ ਕਰੀ ਕੁਦਰਤ ਨੀ। ਗਾਇਕਾ ਸੁਨੰਦਾ ਸ਼ਰਮਾ ਵੀ ਅਜਨਾਲਾ 'ਚ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਪਹੁੰਚੇ।
ਬਾਂਹ ਕਰੀ ਜਾਓ ਬਾਹ, ਬਾਂਹ ਕਰੀ ਜਾਓ ਬਾਹ, ਤਰਪਾਲ ਦੇ ਉੱਤੇ ਜੋ ਵੀ ਹੈਗਾ। ਤਰਪਾਲ ਤੇ ਰੱਖਿਓ ਵੀਰ ਜੀ, ਤਰਪਾਲ ਤੇ, ਤਰਪਾਲ ਤਰਪਾਲ ਦੇ ਥੱਲੇ, ਇਹ ਤਰਪਾਲ ਦੇ ਉੱਤੇ ਰੱਖ ਦਿਓ, ਕੋਈ ਨਹੀਂ ਜਾ ਕੇ ਲਾ ਹੀ ਦੇਣਾ ਆਪਾਂ।
ਗਾਇਕ ਇੰਦਰਜੀਤ ਨਿੱਕੂ ਵੀ ਗਰਾਊਂਡ ਜ਼ੀਰੋ ਤੇ ਪਹੁੰਚੇ ਤੇ ਪੀੜਤਾਂ ਦੇ ਨਾਲ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ, ਮਦਦ ਦਾ ਹੱਥ ਅੱਗੇ ਵਧਾਇਆ ਗਿਆ ਤੇ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਕਿ ਹਰ ਪੰਜਾਬੀ ਅੱਗੇ ਆਏ, ਅੱਗੇ ਆ ਕੇ ਪ੍ਰਭਾਵਿਤ ਲੋਕਾਂ ਦੀ ਮਦਦ ਕਰੇ।
ਆਈਓਸੀ ਦੀ ਸਾਰੀ ਟੀਮ ਨਾਲ ਹੈ ਤੇ ਹੋਰ ਬਹੁਤ ਸਾਰੇ ਭੈਣ ਭਰਾ ਜਿਹੜੇ ਇੱਧਰ ਅਲੱਗ-ਅਲੱਗ ਇਲਾਕਿਆਂ 'ਚ ਆਪਣੇ ਆਪਣੇ ਹਿਸਾਬ ਨਾਲ ਲੱਗੇ ਨੇ। ਅਸੀਂ ਬੋਟ ਦੇ ਜ਼ਰੀਏ ਉੱਧਰ ਦੋ ਘਰ ਨੇ ਜਿਹੜੇ ਬਿਲਕੁਲ ਪਾਣੀ ਦੇ ਅੰਦਰ ਨੇ, ਉੱਥੇ ਪਹੁੰਚੇ ਹੁਣ। ਔਰ ਮੈਨੂੰ ਲੱਗਦਾ ਗਰਾਊਂਡ ਤੇ ਆ ਕੇ ਸਾਰੇ ਲੋਕਾਂ ਨੂੰ ਥੋੜ੍ਹਾ ਥੋੜ੍ਹਾ ਆਪਣਾ ਆਪਣਾ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਜਿਹੜੇ ਲੋਕ ਅੰਦਰ ਬੈਠੇ ਨੇ ਇਹਨਾਂ ਦੇ ਇੱਥੇ ਕਿਹੜੀਆਂ ਪ੍ਰੋਬਲਮਾਂ ਨੇ ਉਹ ਇੱਥੇ ਆ ਕੇ ਪਤਾ ਲੱਗਣੀਆਂ ਨੇ। ਇਕੱਲੇ ਰਾਸ਼ਨ ਦੀ ਪ੍ਰੋਬਲਮ ਨਹੀਂ, ਕਿਉਂਕਿ ਰਾਸ਼ਨ ਤਾਂ ਬਹੁਤ ਜ਼ਿਆਦਾ ਆ ਚੁੱਕਿਆ ਹਰ ਇਲਾਕੇ 'ਚ। ਸਾਡੇ ਐਨ ਆਰ ਆਈ ਭਰਾ ਜਿੰਨੇ ਵੀ ਬਾਹਰ ਦੁਨੀਆ 'ਚ ਭੈਣ ਭਰਾ ਬੈਠੇ ਨੇ, ਪੰਜਾਬੀ ਜਾਂ ਇੰਡੀਆ 'ਚ ਬੈਠੇ ਨੇ, ਸਭ ਨੇ ਗੁਰਦੁਆਰਿਆਂ ਨੇ, ਬਹੁਤ ਆਸ਼ਰਮਾਂ ਨੇ, ਬਹੁਤ ਜਗ੍ਹਾ ਤੋਂ ਰਾਸ਼ਨ ਆ ਚੁੱਕਿਆ, ਪਰ ਅੰਦਰ ਜਾ ਕੇ ਤੇ ਕਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਬਹੁਤ ਜ਼ਰੂਰੀ ਹੈ। ਸੋ ਇੱਕ ਵਾਰ ਗਰਾਊਂਡ ਤੇ ਜਿਹੜੇ ਜਿਹੜੇ ਇਲਾਕਿਆਂ 'ਚ ਜਿਹੜੇ ਲੋਕ ਪੀੜਤ ਨੇ, ਉਸ ਇਲਾਕੇ ਦੇ ਨੇੜੇ ਜਿੱਥੇ ਵੀ ਤੁਸੀਂ ਹੈਗੇ, ਉੱਥੇ ਜ਼ਰੂਰ ਪਹੁੰਚ ਕੇ ਜਾਇਜ਼ਾ ਲਓ ਕਿ ਕਿਹੜੇ ਕਿਹੜੇ ਪ੍ਰੋਬਲਮਾਂ 'ਚ ਲੋਕ ਘਿਰੇ ਹੋਏ ਨੇ, ਤਾਂ ਕਿ ਆਪਾਂ ਉਹਨਾਂ ਪ੍ਰੋਬਲਮਾਂ ਨੂੰ ਠੀਕ ਕਰ ਸਕੀਏ।
ਚਾਹ ਪੁੱਛਣਗੇ ਪੁੱਛਣਗੇ ਸਾਡੇ ਏਰੀਏ 'ਚ ਕਿਤੇ ਵੀ ਜਾਓਗੇ ਨਾ ਪਹਿਲਾਂ ਚਾਹ ਪਾਣੀ।
ਪਾਣੀ ਹੈ ਪਾਣੀ ਦੇ ਵਿੱਚ ਘਰ ਜਮੇ ਡੁੱਬੇ ਪਏ ਨੇ, ਕੁਝ ਦੁੱਧ ਨਹੀਂ, ਕੁਝ ਹੋਰ ਨਹੀਂ ਹੈ ਨਾ, ਕੋਈ ਨਾ ਕੋਈ ਨਾ। ਤੇ ਕਹਿੰਦੇ ਬਾਈ ਜੀ ਪਹਿਲਾਂ ਚਾਹ ਪੀਓਗੇ ਕੀ ਪੀਓਗੇ? ਮੈਂ ਕਿਹਾ ਭਰਾਵਾ।
ਗਾਇਕ ਜਸ ਬਾਜਵਾ ਵੀ ਗਰਾਊਂਡ ਜ਼ੀਰੋ ਤੇ ਗਏ। ਡੇਰਾ ਬਾਬਾ ਨਾਨਕ ਦੇ ਪਿੰਡ ਰਾਮਦਾਸ 'ਚ ਉਹਨਾਂ ਦੇ ਵੱਲੋਂ ਮਦਦ ਕੀਤੀ ਗਈ ਹੈ। ਨਾਲ ਹੀ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਵੱਧ ਤੋਂ ਵੱਧ ਲੋਕ ਪਿੰਡਾਂ ਤੱਕ ਪਹੁੰਚਣ ਤੇ ਉੱਥੇ ਮਦਦ ਦਾ ਹੱਥ ਵਧਾਉਣ।
ਗਿਆ ਨਾ ਉਦੋਂ ਬਾਅਦ 'ਚ ਵੀ ਜਿਹੜੇ ਕੋਕੇ ਆਪਣੇ ਢਾਏ ਆਪਾਂ ਉਹ ਵੀ ਬਣਾਵਾਂਗੇ, ਬੇਚਿੰਤ ਰਹੋ। ਜਿਹੜੀਆਂ ਮੱਝਾਂ ਮਰੀਆਂ ਨੇ, ਮੱਝਾਂ ਵੀ ਆਪਾਂ ਕੋਸ਼ਿਸ਼
ਨਾਲ
ਬਾਕੀ
ਕਰਾਂਗੇ। ਮੈਂ ਨਹੀਂ ਕਹਿੰਦਾ ਜਿੰਨੀਆਂ ਵੀ ਵੱਧ ਤੋਂ ਵੱਧ ਇੱਕ ਦੋ ਜਿੰਨੀਆਂ ਵੀ ਆਪਣੇ ਤੋਂ ਹੋਈਆਂ ਆਪਾਂ ਲਵਾਂਗੇ,
ਮਾਜੇ ਮਾਮਾ ਦੀ ਕੋਈ ਨੌਕਰੀ
ਨਾ
ਆਪਾਂ ਲਵਾਂਗੇ। ਕੋਈ ਕੋਈ ਤੁਸੀਂ ਤੁਸੀਂ ਦੇਖੋ ਬਜ਼ੁਰਗ ਹੋ ਸਾਡੇ, ਤੁਸੀਂ ਏਦਾਂ ਨਾ ਬਾਪੂ ਜੀ ਕਰੋ।
ਨਾ
ਨਹੀਂ ਨਹੀਂ ਜਿਹੜੇ ਨਾ ਭਾਜੀ ਗਰੀਬ ਆਦਮੀ, ਗਰੀਬ ਆਦਮੀ
ਨਹੀਂ
ਹੁਣ
ਨਹੀਂ
ਨਾ ਕਰ,
ਅੱਠ ਅੱਠ ਦਿਨ ਹੋ ਗਏ ਝੋਨੇ ਡੱਪੇ ਸਾਡੇ,
ਨਹੀਂ ਕਰੇ।
ਨਾ ਕਰ, ਕੋਈ ਨਹੀਂ, ਨਾਲ ਹੈ ਤੇਰੇ, ਤਗੜਾ ਹੋ, ਕੋਈ ਗੱਲ ਨਹੀਂ।
ਅਜੇ ਪਾਣੀ ਨਹੀਂ ਨਿਕਲਦਾ ਕਿਸੇ ਬੰਨੇ।
ਘਬਰਾਉਣਾ ਪੈਂਦਾ, ਮਹਾਰਾਜ ਅੱਗੇ ਜ਼ੋਰ ਨਹੀਂ ਕਿਸੇ।
ਏਦਾਂ ਇੱਕ ਦੂਜੇ ਨੂੰ ਵੇਖ ਕੇ ਜੀਣੇ, ਕੀ ਕਰੀਏ?
ਗਰੀਬ ਆਦਮੀ
ਮਹਾਰਾਜ ਦੇ ਚਰਨਾਂ 'ਚ ਆਪਾਂ
ਨਾ
ਨਹੀਂ ਚੱਲ
ਬੇਨਤੀ ਕਰ ਸਕਦੇ ਹਾਂ।
ਆਵੇ ਤੇਰੇ ਪੁੱਤ ਨਾਲ ਹੈ ਤੇਰੇ, ਬਾਬਾ ਨਾ ਕਰ, ਨਾ ਰੋ ਨਾ।
ਤੁਸੀਂ ਨਾ ਨਾ ਰੋਈ ਜਾਣਾ ਨਾ। ਗਰੀਬ ਨਹੀਂ ਹੈਗੇ, ਤੁਹਾਡੇ ਤੋਂ ਤਾਂ ਵੱਡਾ ਕੋਈ ਜਿਗਰੇ ਵਾਲਾ ਬੰਦਾ ਨਹੀਂ ਦੁਨੀਆ।
ਇਹਦੇ ਸਰਪੰਚ ਨੂੰ ਪਹਿਲਾਂ ਵੀਹ ਪੱਚੀ ਸਾਲ ਹੋ ਗਏ ਇਹਦੇ ਕੋਲ ਮੈਨੂੰ ਤੇ
ਨਹੀਂ, ਉਹਨਾਂ ਨੇ ਦੱਸਿਆ, ਉਹਨਾਂ ਨੇ ਦੱਸਿਆ।
ਤੇਰੀ ਜ਼ਿੰਮੇਵਾਰੀ ਸਾਡੀ ਹੁਣ, ਪੱਕੀ ਜ਼ਿੰਮੇਵਾਰੀ ਆ।
ਕੋਈ ਕੋਈ ਦੋ ਦਿਨ ਦੀ ਦੋ ਮਹੀਨੇ ਦੀ ਕਰਦਾ, ਮੈਨੂੰ ਵੀਹ ਪੱਚੀ ਸਾਲ ਹੋ ਗਏ।
ਸਰਪੰਚ ਜੀ, ਸਰਪੰਚ ਜੀ, ਇਹਨਾਂ ਦੀ ਸਾਰੀ ਜ਼ਿੰਮੇਵਾਰੀ ਸਾਡੀ ਹੈ, ਸਾਰੀ।
ਮੈਨੂੰ ਵੀਹ ਨਹੀਂ ਨਹੀਂ ਪਾਣੀ ਕੋਈ
ਪੀ ਲੈ, ਘੁੱਟ ਪੀ।
ਪਾਣੀ ਦੇ ਘੁੱਟ ਦਾ ਪਰ ਘੁੱਟ
ਮੈਨੂੰ ਵੀਹ ਪੱਚੀ ਸਾਲ ਹੋ ਗਏ ਇਹਦੇ ਕੋਲ, ਇਹਨੂੰ ਪੁੱਛਾਂ।
ਘੁੱਟ ਭਰੋ, ਘੁੱਟ ਭਰੋ।
ਸਿੰਗਰ ਜਸਬੀਰ ਜੱਸੀ ਨੇ ਹੜ੍ਹਾਂ 'ਚ ਮਦਦ ਕਰ ਰਹੇ ਪੰਜਾਬੀਆਂ ਦੀਆਂ ਤਾਰੀਫਾਂ ਕੀਤੀਆਂ, ਨਾਲੇ ਕਿਹਾ ਸੀ ਕਿ ਬੀਤੇ ਕੱਲ ਉਹਨਾਂ ਨੇ ਕਿਸ਼ਤੀਆਂ ਮੰਗੀਆਂ ਸੀ ਤੇ ਹੁਣ ਪੰਜਾਬੀਆਂ ਨੇ ਕਿਸ਼ਤੀਆਂ ਦਾ ਲੰਗਰ ਹੀ ਲਗਾ ਦਿੱਤਾ। ਇਸ ਦੌਰਾਨ ਉਹਨਾਂ ਨੇ ਜਸਪਿੰਦਰ ਨਰੂਲਾ ਤੇ ਕਰਨ ਔਜਲਾ ਨੂੰ ਸ਼ੁਕਰੀਆ ਵੀ ਕਿਹਾ।
ਸਤਿ ਸ਼੍ਰੀ ਅਕਾਲ ਜੀ। ਮੈਂ ਕੱਲ ਤੋਂ ਇੱਕ ਗੱਲ ਸੋਚ ਰਿਹਾ ਸੀ ਕਿ ਯਾਰ ਗੁੱਸੇ 'ਚ ਬੋਲਣਾ ਕਿ ਪੰਜਾਬੀਆਂ ਦੇ ਨਾਲ ਨਹੀਂ ਕੋਈ ਖੜਿਆ, ਬਾਹਰ ਵਾਲੇ ਪੰਜਾਬੀਆਂ ਦੇ ਨਾਲ ਨਹੀਂ ਖੜੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਸ ਗੱਲ ਦੀ ਅੰਦਰੋਂ ਖੁਸ਼ੀ ਹੋ ਰਹੀ ਹੈ ਕਿ ਪੰਜਾਬੀ ਜਿਹੜੀ ਕਮਿਊਨਿਟੀ ਹੈ ਨਾ, ਜਿਹੜੀ ਸਾਡੀ ਕੌਮ ਹੈ, ਪੰਜਾਬੀ ਕੌਮ ਹੈ, ਇਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਇਹ ਮੇਰਾ ਤਜਰਬਾ ਹੋ ਗਿਆ ਕਿਉਂਕਿ ਪੰਜਾਬੀ ਤਾਂ ਮਤਲਬ ਲੋਕਾਂ ਨੂੰ ਜਾ ਕੇ ਉੱਥੇ ਲੰਗਰ ਲਾਉਂਦੇ ਆ, ਲੋਕਾਂ ਨੂੰ ਜਾ ਕੇ ਸਾਂਭਦੇ ਆ, ਤੇ ਸਾਨੂੰ ਕੌਣ ਸਾਂਭੇਗਾ ਆ ਕੇ? ਸਾਨੂੰ ਤੇ ਤਾਂ ਸਾਂਭਣ ਨਾ, ਅਸੀਂ ਤਾਂ ਗੁੱਸਾ ਕਰੀਏ ਕਿ ਜੇ ਉਹ ਲੋਕ ਸਾਂਭਣ ਜੋਗੇ ਹੋਣ। ਸਾਡੇ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੇ, ਕੋਈ ਜੰਗ ਹੋਏ, ਕੋਈ ਹੜ੍ਹ ਹੋਏ, ਕੋਈ ਤੂਫਾਨ ਹੋਵੇ, ਕੋਈ ਅੱਗ ਲੱਗ ਜੇ, ਕੋਈ ਸੋਕਾ ਪੈ ਜੇ, ਕੋਈ ਭੁੱਖਮਰੀ ਹੋ ਜੇ, ਉੱਥੇ ਪੰਜਾਬੀ ਜਾ ਕੇ ਆਪਣੀ ਸੇਵਾ ਨਿਭਾਉਂਦੇ, ਆਪਣਾ ਫਰਜ਼ ਨਿਭਾਉਂਦੇ।
ਉਧਰ ਪੰਜਾਬੀ ਗਾਇਕ ਰਣਜੀਤ ਬਾਵਾ ਨੇ ਵੀ ਕਿਹਾ ਕਿ ਉਹਨਾਂ ਦੀਆਂ ਟੀਮਾਂ ਵੀ ਲਗਾਤਾਰ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੀਆਂ ਨੇ ਤੇ ਅਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਹਰ ਤਰ੍ਹਾਂ ਦੀ ਸੰਭਵ ਮਦਦ ਮਦਦ ਪਹੁੰਚਾ ਰਹੇ ਹਾਂ।
ਸਾਡੀ ਟੀਮ ਜਿਹੜੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਸਭ ਤੋਂ ਪਹਿਲਾਂ, ਕਿਉਂਕਿ ਰਾਸ਼ਨ ਬਹੁਤ ਪਹੁੰਚ ਰਿਹਾ ਹੈ ਸਾਰੇ ਭੈਣ ਭਰਾਵਾਂ ਤੱਕ, ਕਿਉਂਕਿ ਅਜੇ ਤਾਂ ਪਾਣੀ ਖੜਾ ਆ, ਪਾਣੀ ਜਦੋਂ ਮੁੱਕਣਾ ਆ, ਪਾਣੀ ਜਦੋਂ ਸੁੱਕਣਾ ਆ, ਪਾਣੀ ਜਦੋਂ ਜਾਣਾ ਆ ਨਾ, ਉਸ ਤੋਂ ਬਾਅਦ ਬਹੁਤ ਸਾਰੀਆਂ ਮੁਸ਼ਕਲਾਂ ਆਉਣੀਆਂ ਆ, ਖਾਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਆਉਣੀਆਂ ਪਸ਼ੂਆਂ ਨੂੰ, ਲੋਕਾਂ ਨੂੰ, ਕਿਉਂਕਿ ਪਾਣੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫਿਰਨੀਆਂ ਆ, ਫਿਰ ਕੇ ਗਈਆਂ ਆ। ਸੋ ਇਹ ਕੋਈ ਹੁਣ ਦੀ ਗੱਲ ਨਹੀਂ ਆ ਵੀ ਆਪਾਂ ਦੋ ਚਾਰ ਦਿਨ ਕਿ ਆਪਾਂ ਇੱਕ ਚੀਜ਼ ਦੇ ਪਿੱਛੇ ਹੋ ਜਾਈਏ। ਸੋ ਇਹ ਸਾਨੂੰ ਸਾਰਿਆਂ ਨੂੰ ਬਹੁਤ ਲੰਬਾ ਇਹਨਾਂ ਸਾਰਿਆਂ ਨਾਲ ਖੜਨਾ ਪੈਣਾ। ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਜਿੱਥੇ ਕਿਤੇ ਵੀ ਹੜ੍ਹ ਆਏ ਆ, ਮੈਂ ਪਿਛਲੇ ਕੋਈ ਪੰਦਰਾਂ ਵੀਹ ਦਿਨ ਤੋਂ ਕੈਨੇਡਾ ਦੇ ਵਿੱਚ ਸਾਡੇ ਟੂਰ ਚੱਲ ਰਹੇ ਸੀ। ਬਾਕੀ ਇਹ ਤਾਂ ਕੁਦਰਤੀ ਮਾਰ ਆ ਔਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਆ, ਪਰ ਅਸੀਂ ਹਮੇਸ਼ਾ ਆਪਣੇ ਪੰਜਾਬ ਦੇ ਨਾਲ ਖੜੇ ਆ ਤੇ ਮੈਂ ਆਪਣੀ ਟੀਮ ਨਾਲ ਹਮੇਸ਼ਾ ਗੱਲਬਾਤ ਕਰ ਰਿਹਾ ਆ। ਹੁਣ ਵੀ ਸ਼ੋਅ ਤੋਂ ਆਉਣ ਤੋਂ ਬਾਅਦ ਮੈਂ ਗੱਲ ਕੀਤੀ ਅੱਧਾ ਪੌਣਾ ਘੰਟਾ ਕਿ ਆਪਾਂ ਕਿੱਥੇ ਕਿੱਥੇ ਕੀ ਕੀ ਹੋ ਰਹੀ ਆ। ਸੋ ਅਸੀਂ ਗੱਲਬਾਤ ਕਰ ਵੀ ਰਹੇ ਆ। ਬਹੁਤ ਸਾਰੇ ਲੋਕਾਂ ਨੂੰ ਅਸੀਂ ਦਵਾਈਆਂ ਪ੍ਰੋਵਾਈਡ ਕਰਵਾ ਰਹੇ ਹਾਂ, ਭਾਵੇਂ ਉਹ ਪਸ਼ੂਆਂ ਦੀਆਂ ਹੋਣ, ਭਾਵੇਂ ਉਹ ਲੋਕਾਂ ਦੀ ਸਿਹਤ ਲਈ ਹੋਣ। ਸੋ ਸਾਡੀ ਟੀਮ ਲੱਗੀ ਹੋਈ ਆ ਤੇ ਉਸ ਤੋਂ ਬਾਅਦ ਵੀ ਜਦੋਂ ਪਾਣੀ ਸੁੱਕਦਾ ਆ, ਅਸੀਂ ਤੁਹਾਡੇ ਨਾਲ ਖੜੇ ਆ। ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ, ਅਸੀਂ ਆਪ ਖੇਤੀ ਕਰਦੇ ਆ, ਕੋਈ ਘਬਰਾਉਣ ਦੀ ਲੋੜ ਨਹੀਂ। ਜਿਹੜਾ ਭੈਣ ਭਰਾਵਾਂ ਨੂੰ ਲੋੜ ਹੋਊਗੀ, ਅਸੀਂ ਉਹਨਾਂ ਨੂੰ ਆਟਾ, ਚੌਲ, ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੁੱਟਾਂਗੇ, ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ, ਕੋਈ ਨਹੀਂ ਹੋਣ ਲੱਗਾ। ਅਸੀਂ ਪੰਜਾਬ ਨੇ ਸਾਨੂੰ ਇੰਨਾ ਦਿੱਤਾ ਆ, ਪੰਜਾਬੀ ਲੋਕਾਂ ਨੇ ਸਾਨੂੰ ਇੰਨਾ ਦਿੱਤਾ ਆ, ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ, ਸਾਡੇ ਭੈਣ ਭਰਾਵਾਂ ਨਾਲ ਖੜਾਂਗੇ।